ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ Dashmesh Pita News ਦੇ ਵਿੱਚ। ਕੁਝ ਘੜੀਆਂ, ਕੁਝ ਪਲ ਤੇ ਲਿਮਟਿਡ ਜਿਹੇ ਦਿਨ ਬਾਕੀ ਹਨ 21 ਦਸੰਬਰ ਦੀ ਚੋਣ ਨੂੰ। ਵੱਖ-ਵੱਖ ਵਾਰਡਾਂ ਦੇ ਵਿੱਚ Dashmesh Pita News ਵੱਲੋਂ ਸਰਵੇ ਕੀਤਾ ਜਾ ਰਿਹਾ ਹੈ ਅਤੇ ਸੰਭਾਵਿਤ ਉਮੀਦਵਾਰਾਂ ਬਾਰੇ ਰੂਬਰੂ ਵੀ ਕਰਵਾਇਆ ਜਾ ਰਿਹਾ ਹੈ। ਹੁਣ ਅਸੀਂ ਪਹੁੰਚੇ ਹਾਂ ਵਾਰਡ ਨੰਬਰ 6 ਵਿੱਚ, ਜਿੱਥੋਂ ਆਮ ਆਦਮੀ ਪਾਰਟੀ ਨੇ ਸਰਦਾਰ ਮਨਪ੍ਰੀਤ ਸਿੰਘ ਜੀ ਨੂੰ ਟਿਕਟ ਦੇ ਕੇ ਨਿਵਾਜਿਆ ਹੈ। ਉਹਨਾਂ ਬਾਰੇ ਰੂਬਰੂ ਵੀ ਹੋਵਾਂਗੇ ਅਤੇ ਵਾਰਡ ਪ੍ਰਤੀ ਉਹਨਾਂ ਦੀ ਕੀ ਸੋਚ ਹੈ, ਉਸ ਬਾਰੇ ਵੀ ਜਾਣਾਂਗੇ। ਸਤਿ ਸ਼੍ਰੀ ਅਕਾਲ ਮਨਪ੍ਰੀਤ ਸਿੰਘ ਜੀ।
ਸਤਿ ਸ਼੍ਰੀ ਅਕਾਲ ਸਰ।
ਆਪ ਜੀ ਨੂੰ ਪਾਰਟੀ ਦੇ ਨਾਲ ਵਿਚਰਦੇ ਲਗਭਗ ਕਿੰਨਾ ਸਮਾਂ ਹੋ ਗਿਆ ਹੈ?
2 ਸਾਲ ਹੋ ਗਏ ਸਰ।
ਪਾਰਟੀ ਵੱਲੋਂ ਵਿਕਾਸ ਕਾਰਜਾਂ ਨੂੰ ਲੈ ਕੇ ਕਿਸ ਤਰ੍ਹਾਂ ਦੀ ਸੰਜੀਦਗੀ ਨਗਰ ਪ੍ਰਤੀ ਦਿਖਾਈ ਜਾ ਰਹੀ ਹੈ?
ਬਹੁਤ ਵਧੀਆ ਕੰਮ ਕਰਾ ਰਹੇ ਸਰ, MLA ਸਾਹਿਬ ਦੀ ਅਗਵਾਈ 'ਚ ਬਹੁਤ ਵਧੀਆ ਕੰਮ ਚੱਲ ਰਹੇ ਹੈ।
ਪਾਰਟੀ ਟਿਕਟ ਦੇਣ ਵਾਸਤੇ ਵਿਸ਼ੇਸ਼ ਧੰਨਵਾਦ ਕਿਹਦਾ ਕਰਨਾ ਚਾਹੋਗੇ?
ਡਾਕਟਰ MLA ਸਾਹਿਬ ਦਾ, ਚਰਨਜੀਤ ਸਿੰਘ ਜੀ।
ਠੀਕ। ਜਿਵੇਂ ਕਿ ਆਪ ਜੀ ਦਾ ਪਰਿਵਾਰ ਕਿਰਤ ਕਰਨ ਵਾਲਾ ਪਰਿਵਾਰ ਹੈ ਤੇ ਸਮਾਜ ਸੇਵਾ ਵਾਸਤੇ ਵੀ ਕੁਝ ਸਮਾਂ ਆਪ ਜੀ ਅਰਪਣ ਕਰਦੇ ਹੋ, ਕੀ ਤੁਹਾਡੇ ਜ਼ਿਹਨ ਵਿੱਚ ਸੀਗਾ ਵੀ ਤੁਹਾਨੂੰ ਟਿਕਟ ਦਿੱਤੀ ਜਾਵੇਗੀ?
ਨਹੀਂ ਸਰ, ਇੱਦਾਂ ਦਾ ਨਹੀਂ ਸੀਗਾ।
ਠੀਕ। ਤੇ ਇਹ ਵਿਕਾਸ ਕਾਰਜਾਂ ਨੂੰ ਲੈ ਕੇ ਕਿਹੜੇ-ਕਿਹੜੇ ਵਿਕਾਸ ਕਾਰਜਾਂ ਹਨ ਜਿਹੜੇ ਵਾਰਡ ਨੰਬਰ 6 ਦੇ ਵਿੱਚ ਤੁਹਾਡੇ ਵੱਲੋਂ ਦੇਖੇ ਗਏ ਹਨ?
ਸਭ ਤੋਂ ਪਹਿਲਾਂ ਤਾਂ ਜੀ ਨਸ਼ੇ ਦਾ ਬਹੁਤ ਜ਼ਿਆਦਾ ਪ੍ਰਭਾਵ ਹੈ ਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਮਤਲਬ ਜੀ ਨਾਲੇ ਦੇ ਪਾਣੀ, ਗੰਦੇ ਪਾਣੀ ਦੀ ਨਿਕਾਸੀ ਦਾ, ਇੱਕ ਕੂੜੇ ਦਾ ਜੀ, ਇਹ ਸਭ ਤੋਂ ਜ਼ਿਆਦਾ ਉਹ।
ਠੀਕ ਹੈ। ਠੀਕ ਹੈ। ਜੇ ਨਗਰ ਨਿਵਾਸੀ ਤੁਹਾਡੇ ਜਿੱਤ ਦਾ ਫਤਵਾ ਦਿੰਦੇ ਹਨ ਤਾਂ ਤੁਹਾਡੇ ਮਨ ਦੇ ਵਿੱਚ ਕਿਹੜਾ ਪਹਿਲਾ ਐਸਾ ਕੰਮ ਹੈ ਜਿਹੜਾ ਤੁਹਾਡੇ ਕਰਵਾਉਣ ਦਾ ਸੁਪਨਾ ਹੈ?
ਸਭ ਤੋਂ ਪਹਿਲਾਂ ਤਾਂ ਜੀ ਪਾਣੀ ਦੀ ਨਿਕਾਸੀ ਦਾ ਬਹੁਤ ਜ਼ਿਆਦਾ ਹੈ।
ਠੀਕ ਹੈ। ਤੇ ਇਸ ਦੇ ਨਾਲ ਨਾਲ ਨਗਰ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ?
ਨਗਰ ਨੂੰ ਇਹੀ ਸੁਨੇਹਾ ਜੀ, ਸਾਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰੋ, ਤਾਂ ਜੋ ਰਹਿੰਦੇ ਨਗਰ ਦੇ ਕੰਮ, ਵਿਕਾਸ ਕਾਰਜ ਪੂਰੇ ਕਰੇ ਜਾਣ।
ਸੋ ਇਹ ਸਨ ਸਰਦਾਰ ਮਨਪ੍ਰੀਤ ਸਿੰਘ ਜੀ, ਬੜੇ ਸਾਦਗੀ ਢੰਗ ਦੇ ਨਾਲ ਉਹਨਾਂ ਨੇ ਸਾਡੇ ਸਵਾਲਾਂ ਦਾ ਜਵਾਬ ਦਿੱਤਾ ਹੈ। ਜਲਦ ਹੀ ਇੱਕ ਹੋਰ ਕੈਂਡੀਡੇਟ ਨਾਲ ਰੂਬਰੂ ਹੋਵਾਂਗੇ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।